ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਦਸਵਾਂ ਚੱਕਰ, ਅਭਿਆਸ ਨੰਬਰ ਦਸ ਪੁਆਇੰਟ ਦੋ ਤੇ ਇਸ ਅਭਿਆਸ ਦੇ ਪਹਿਲੇ ਤਿੰਨ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਹਿਲੇ ਵਿਦਿਆਰਥੀ ਪਿਆਰੇ ਵਿਦਿਆਰਥੀ ਤੁਹਾਨੂੰ ਦੱਸ ਦਵਾਂ ਕਿ ਇਸੇ ਚੈਨਲ ਦੇ ਉੱਤੇ ਤੁਹਾਡੀਆਂ ਦਸਵੀਂ ਜਮਾਤ ਨਾਲ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ tenth math notes, ਇੱਕ ਹੈਗੀ ਹੈ tenth ਸਾਇੰਸ, ਇੱਕ ਹੈਗੀ tenth English M C B, ਇੱਕ ਹੈਗੀ tenth English literature, ਇੱਕ ਹੈਗੀ tenth ਗ੍ਰਾਮਰ, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਆਓ ਦੇਖੀਏ ਬੱਚੇ ਹੁਣ ਇਹ ਵਾਲਾ ਸਵਾਲ। ਕਹਿੰਦੇ ਇੱਕ ਬਿੰਦੂ Q ਤੋਂ ਇੱਕ ਚੱਕਰ ਤੇ ਸਪਰਸ਼ ਰੇਖਾ ਦੀ ਲੰਬਾਈ ਚੌਵੀ ਸੈਂਟੀਮੀਟਰ ਅਤੇ Q ਦੀ ਕੇਂਦਰ ਤੋਂ ਦੂਰੀ ਪੱਚੀ ਸੈਂਟੀਮੀਟਰ ਹੈ। ਚੱਕਰ ਦਾ ਅਰਧ ਵਿਆਸ ਹੈ। ਸੋ ਚਾਰ ਵਿਕਲਪ ਦਿੱਤੇ ਨੇ ਬੱਚਿਓ। ਜਵਾਬ ਤੇ ਇਹਦਾ ਵੈਸੇ ਹੈਗਾ ਇਹ ਵਾਲਾ, ਪਰ ਅਸੀਂ ਇਹ ਇਕੱਲਾ ਜਵਾਬ ਨਹੀਂ ਦੇਣਾ, ਅਸੀਂ ਹੱਲ ਕਰਕੇ ਵੀ ਦੇਖਣਾ ਕਿ ਇਹ ਸਾਨੂੰ ਜਵਾਬ ਕਿਵੇਂ ਮਿਲਿਆ, ਇਹ ਵਿਕਲਪ ਕਿਵੇਂ ਸਹੀ ਹੈ। ਆਓ ਦੇਖੀਏ। ਸੋ ਬੱਚਿਓ, ਸਭ ਤੋਂ ਪਹਿਲੇ ਚਿੱਤਰ ਖਿੱਚਣਾ ਬੜਾ ਜ਼ਰੂਰੀ ਹੈ, ਕਿਉਂਕਿ ਇਸ ਸਵਾਲ ਵਿੱਚ ਚਿੱਤਰ ਨਹੀਂ ਦਿੱਤਾ ਹੋਇਆ ਤੇ ਚਿੱਤਰ ਤੋਂ ਬਿਨਾਂ ਇਹ ਸਵਾਲ ਹੋਣਾ ਨਹੀਂ। ਸੋ ਮੰਨ ਲਓ ਕੇਂਦਰ R ਅਤੇ ਸਪਰਸ਼ ਬਿੰਦੂ P ਹੈ। ਸੋ ਇਹ ਬੱਚਿਓ ਕੇਂਦਰ R ਹੈਗਾ ਚੱਕਰ ਦਾ, ਇਹ ਉਹਦਾ ਸਪਰਸ਼ ਬਿੰਦੂ B ਹੈਗਾ। ਤੇ ਹੁਣ ਬੱਚਿਓ P Q ਬਰਾਬਰ ਚੌਵੀ ਸੈਂਟੀਮੀਟਰ, ਸਪਰਸ਼ ਰੇਖਾ ਦੀ ਲੰਬਾਈ P Q ਇਹ ਸਾਨੂੰ ਦਿੱਤੀ ਹੋਈ ਹੈ ਤੇ R Q ਬਰਾਬਰ ਪੱਚੀ ਸੈਂਟੀਮੀਟਰ, ਇਹ ਬਿੰਦੂ Q ਦੀ ਕੇਂਦਰ ਤੋਂ ਦੂਰੀ ਜਿਹੜੀ ਹੈ ਉਹ ਪੱਚੀ ਸੈਂਟੀਮੀਟਰ ਇਹ ਵੀ ਦਿੱਤੀ ਹੋਈ ਹੈ। ਤੇ ਕਹਿੰਦੇ R P ਜਾਂ P R ਜੋ ਕੇਂਦਰ ਦਾ ਜੋ ਚੱਕਰ ਦਾ ਅਰਧ ਵਿਆਸ ਹੈ ਉਹ ਅਗਿਆਤ ਹੈ, ਉਹ ਅਸੀਂ ਲੱਭਣਾ। ਸੋ ਬੱਚਿਓ ਇਹ ਸਿਧਾਂਤ ਜਿਹੜਾ ਹੈ ਇਹਦੀ ਵਰਤੋਂ ਹੋਏਗੀ, ਬਲਕਿ ਅਗਲੇ ਦੋ ਸਵਾਲਾਂ ਵਿੱਚ ਵੀ ਇਸੀ ਸਿਧਾਂਤ ਦੀ ਵਰਤੋਂ ਹੋਏਗੀ। ਸੋ ਤੁਸੀਂ ਇਸ ਲਿਖਤ ਨੂੰ, ਇਸ ਵਾਕ ਨੂੰ, ਇਸ ਸਿਧਾਂਤ ਨੂੰ, ਥਿਓਰਮ ਨੂੰ ਚੰਗੀ ਤਰ੍ਹਾਂ ਕੰਠ ਕਰ ਲਓ ਕਿ ਅਸੀਂ ਜਾਣਦੇ ਹਾਂ ਕਿ ਚੱਕਰ ਦੇ ਕਿਸੇ ਬਿੰਦੂ ਤੇ ਸਪਰਸ਼ ਰੇਖਾ ਸਪਰਸ਼ ਬਿੰਦੂ ਤੋਂ ਜਾਣ ਵਾਲੇ ਅਰਧ ਵਿਆਸ ਤੇ ਲੰਬ ਹੁੰਦੀ ਹੈ। ਹੁਣ ਇੱਕ ਬਿੰਦੂ ਜਿਹਦਾ P ਹੈਗਾ, ਕੋਈ ਚੱਕਰ ਤੇ ਬਿੰਦੂ ਲੈ ਲਿਆ P, ਤੇ ਇਹ ਜਿਹੜੀ ਸਪਰਸ਼ ਰੇਖਾ ਹੈਗੀ ਹੈ ਇਸ ਬਿੰਦੂ ਤੋਂ ਜਾਣ ਵਾਲੇ ਜਿਹੜਾ ਅਰਧ ਵਿਆਸ ਹੈ ਉਹ ਤੇ ਲੰਬ ਹੋਏਗੀ। ਭਾਵ ਸਪਰਸ਼ ਬਿੰਦੂ ਤੇ ਬਣਿਆ ਹੋਇਆ ਕੋਣ ਅਰਧ ਵਿਆਸ ਦੇ ਵਿੱਚ ਅਤੇ ਸਪਰਸ਼ ਰੇਖਾ ਦੇ ਵਿੱਚ ਬਣਿਆ ਕੋਣ ਸਪਰਸ਼ ਬਿੰਦੂ ਤੇ ਉਹ ਹਮੇਸ਼ਾ ਸਮਕੋਣ ਹੁੰਦਾ ਹੈ, ਨੱਬੇ ਡਿਗਰੀ ਦਾ ਹੁੰਦਾ ਹੈ। ਭਾਵ ਅਰਧ ਵਿਆਸ ਤੇ ਸਪਰਸ਼ ਰੇਖਾ ਸਪਰਸ਼ ਬਿੰਦੂ ਤੇ ਇੱਕ ਦੂਜੇ ਤੇ ਲੰਬ ਹੁੰਦੀਆਂ ਹਨ। ਠੀਕ ਹੈ। ਸੋ ਭਾਵ P Q R ਇੱਕ ਸਮਕੋਣੀ ਤ੍ਰਿਭੁਜ ਹੋ ਗਿਆ। ਇਹਦਾ ਮਤਲਬ ਜਿੱਥੇ ਇੱਕ ਸਮਕੋਣ ਆ ਗਿਆ ਕਿਸੇ ਵੀ ਤ੍ਰਿਭੁਜ ਵਿੱਚ, ਉਹ ਸਮਕੋਣੀ ਤ੍ਰਿਭੁਜ ਬਣ ਗਿਆ, ਜਿਸ ਵਿੱਚ R P Q ਕੋਣ R P Q ਬਰਾਬਰ ਨੱਬੇ ਡਿਗਰੀ। ਤੇ ਬੱਚਿਓ ਜਿੱਥੇ ਸਮਕੋਣ ਆ ਜਾਏ, ਸਮਕੋਣੀ ਤ੍ਰਿਭੁਜ ਆ ਜਾਏ, ਉੱਥੇ ਤੁਹਾਡੇ ਤੁਹਾਡੇ ਦਿਮਾਗ ਨੂੰ ਸਿੱਧਾ ਇੱਕ ਇਸ਼ਾਰਾ ਜਾਣਾ ਚਾਹੀਦਾ ਹੈ ਕਿ ਇੱਥੇ ਪਾਈਥਾਗੋਰਸ ਥਿਓਰਮ ਦੀ ਵਰਤੋਂ ਹੋਏਗੀ।
ਹੁਣ ਪਾਈਥਾਗੋਰਸ ਥਿਅਰਮ ਦੇ ਮੁਤਾਬਕ ਆਰ ਕਿਊ ਦਾ ਵਰਗ ਬਰਾਬਰ ਪੀ ਆਰ ਦਾ ਵਰਗ ਜਮਾ ਪੀ ਕਿਊ ਦਾ ਵਰਗ। ਸੋ ਪੀ ਆਰ ਦਾ ਵਰਗ ਕਿਹਦੇ ਬਰਾਬਰ ਹੋ ਜਾਏਗਾ? ਆਰ ਕਿਊ ਦਾ ਵਰਗ ਘਟਾ ਪੀ ਕਿਊ ਦਾ ਵਰਗ। ਸੋ ਪੀ ਆਰ ਵਰਗ ਆਰ ਕਿਊ ਵਰਗ ਘਟਾ ਪੀ ਕਿਊ ਵਰਗ। ਆਰ ਕਿਊ ਪੱਚੀ ਹੈਗਾ, ਸੋ ਪੱਚੀ ਵਰਗ ਹੋ ਗਿਆ। ਪੀ ਕਿਊ ਚੌਵੀ ਹੈਗਾ, ਚੌਵੀ ਦਾ ਵਰਗ ਹੋ ਗਿਆ। ਪੱਚੀ ਦਾ ਵਰਗ ਛੇ ਸੌ ਪੱਚੀ ਹੁੰਦਾ, ਚੌਵੀ ਦਾ ਵਰਗ ਪੰਜ ਸੌ ਛਿਹੱਤਰ ਹੁੰਦਾ। ਛੇ ਸੌ ਪੱਚੀ ਚੋਂ ਪੰਜ ਸੌ ਛਿਹੱਤਰ ਗਿਆ ਬੱਚਿਓ ਉਣੰਜਾ। ਸੋ ਪੀ ਆਰ ਵਰਗ ਬਰਾਬਰ ਉਣੰਜਾ। ਉਣੰਜਾ ਨੂੰ ਮੈਂ ਸੱਤ ਵਰਗ ਲਿਖ ਸਕਦਾ। ਹੁਣ ਇਹ ਵਾਲੀ ਘਾਤ ਦੋ ਸੱਤ ਤੋਂ ਤੇ ਇਹ ਵਾਲੀ ਘਾਤ ਦੋ ਪੀ ਆਰ ਤੋਂ ਚਲੀ ਜਾਏਗੀ, ਸੋ ਪੀ ਆਰ ਬਰਾਬਰ ਆ ਗਿਆ ਸੱਤ। ਸੋ ਇਸ ਤਰ੍ਹਾਂ ਚੱਕਰ ਦਾ ਅਰਧ ਵਿਆਸ ਬਰਾਬਰ ਪੀ ਆਰ ਬਰਾਬਰ ਸੱਤ ਸੈਂਟੀਮੀਟਰ। ਸੋ ਸਾਡਾ ਜਵਾਬ ਬੱਚਿਓ ਇਸ ਤਰ੍ਹਾਂ ਸੱਤ ਸੈਂਟੀਮੀਟਰ ਆਇਆ ਸੀ। ਠੀਕ ਹੈ ਜੀ, ਅਗਲਾ ਸਵਾਲ ਦੇਖੀਏ। ਇਸ ਸਵਾਲ ਦੇ ਵਿੱਚ ਉਹਨਾਂ ਨੇ ਚਿੱਤਰ ਦਿੱਤਾ ਹੋਇਆ ਹੈ। ਸੋ ਕਹਿੰਦੇ ਚਿੱਤਰ ਵਿੱਚ ਜੇਕਰ ਟੀ ਪੀ ਟੀ ਕਿਊ ਕੇਂਦਰ O ਵਾਲੇ ਕਿਸੇ ਚੱਕਰ ਤੇ ਦੋ ਸਪਰਸ਼ ਰੇਖਾਵਾਂ ਇਸ ਤਰ੍ਹਾਂ ਹਨ ਕਿ ਕੋਣ ਪੀ ਓ ਕਿਊ ਬਰਾਬਰ ਇੱਕ ਸੌ ਦਸ ਡਿਗਰੀ, ਤਾਂ ਕੋਣ ਪੀ ਟੀ ਕਿਊ ਬਰਾਬਰ ਹੈ ਕਿਹਦੇ? ਸੋ ਇਹਦਾ ਜਵਾਬ ਤੇ ਹੈਗਾ ਬੱਚਿਓ ਬੀ, ਸੱਤਰ ਡਿਗਰੀ। ਸੋ ਇਹਨੂੰ ਵੀ ਅਸੀਂ ਹੱਲ ਕਰਕੇ ਦੇਖਾਂਗੇ ਕਿ ਇਹ ਜਵਾਬ ਕਿਵੇਂ ਆਇਆ। ਭਾਵ ਟੀ ਪੀ ਕਿਊ ਟੀ ਕਿਊ ਦੋ ਸਪਰਸ਼ ਰੇਖਾਵਾਂ ਨੇ, ਇਹ ਕੋਣ ਦਿੱਤਾ ਹੋਇਆ ਹੈ ਤੇ ਇਸ ਕੋਣ ਦਾ ਅਸੀਂ ਪਤਾ ਕਰਨਾ ਹੈ। ਆਓ ਦੇਖੀਏ। ਸੋ ਇਹਦੀ ਸ਼ੁਰੂਆਤ ਹੀ ਬੱਚੇ ਉਸੇ ਸਿਧਾਂਤ ਨਾਲ ਹੋਏਗੀ। ਅਸੀਂ ਜਾਣਦੇ ਹਾਂ ਕਿ ਚੱਕਰ ਦੇ ਕਿਸੇ ਬਿੰਦੂ ਤੇ ਸਪਰਸ਼ ਰੇਖਾ ਸਪਰਸ਼ ਬਿੰਦੂ ਤੋਂ ਜਾਣ ਵਾਲੇ ਅਰਧ ਵਿਆਸ ਤੇ ਲੰਬ ਹੁੰਦੀ ਹੈ। ਸੋ ਕੋਣ ਟੀ ਪੀ ਓ ਬਰਾਬਰ ਟੀ ਕਿਊ ਓ ਬਰਾਬਰ ਨੱਬੇ ਡਿਗਰੀ। ਦੋ ਸਪਰਸ਼ ਰੇਖਾਵਾਂ ਨੇ ਬੱਚਿਓ, ਇੱਕ ਸਪਰਸ਼ ਰੇਖਾ ਟੀ ਪੀ ਹੈ, ਸੋ ਇਹ ਸਪਰਸ਼ ਬਿੰਦੂ ਹੈ, ਬਣਿਆ ਕੋਣ ਨੱਬੇ ਡਿਗਰੀ ਹੋ ਜਾਏਗਾ। ਟੀ ਕਿਊ ਸਪਰਸ਼ ਰੇਖਾ ਹੈ, ਸੋ ਇਹ ਓ ਕਿਊ ਆਪਣਾ ਅਰਧ ਵਿਆਸ ਹੈਗਾ, ਸੋ ਬੱਚਿਓ ਇਹ ਲੰਬ ਹੈਗਾ, ਭਾਵ ਉਹ ਟੀ ਕਿਊ ਓ ਵੀ ਨੱਬੇ ਡਿਗਰੀ ਹੈਗਾ। ਸੋ ਟੀ ਪੀ ਓ ਬਰਾਬਰ ਟੀ ਕਿਊ ਬਰਾਬਰ ਨੱਬੇ ਡਿਗਰੀ। ਹੁਣ ਚਤੁਰਭੁਜ ਟੀ ਪੀ ਓ ਕਿਊ ਵਿੱਚ, ਟੀ ਪੀ ਓ ਕਿਊ ਦੇ ਵਿੱਚ ਟੀ ਕਿਊ ਓ ਜਮਾ ਕਿਊ ਓ ਪੀ ਜਮਾ ਓ ਪੀ ਟੀ ਕੋਣ ਜਮਾ ਕੋਣ ਪੀ ਟੀ ਕਿਊ ਬਰਾਬਰ ਤਿੰਨ ਸੌ ਸੱਠ ਡਿਗਰੀ। ਕਿਉਂ? ਚਤੁਰਭੁਜ ਕੋਣ ਜੋੜ ਗੁਣ। ਕੋਈ ਵੀ ਦੁਨੀਆ ਦਾ ਚਤੁਰਭੁਜ ਲੈ ਲਵੋ ਕਿਸੇ ਵੀ ਕਿਸਮ ਦਾ, ਉਹਦੇ ਚਾਰੋਂ ਕੋਣਾਂ ਦਾ ਜੋੜ ਤਿੰਨ ਸੌ ਸੱਠ ਡਿਗਰੀ ਹੁੰਦਾ ਹੈ। ਸੋ ਟੀ ਕਿਊ ਓ ਨੱਬੇ ਹੈਗਾ, ਕਿਊ ਓ ਪੀ ਦਿੱਤਾ ਇੱਕ ਸੌ ਦਸ ਤੇ ਓ ਪੀ ਟੀ ਵੀ ਬੱਚਿਓ ਇਹ ਆਪਣਾ ਇਹ ਓ ਪੀ ਟੀ ਜਿਹੜਾ ਹੈ, ਓ ਪੀ ਟੀ ਇਹ ਵੀ ਨੱਬੇ ਡਿਗਰੀ ਹੈਗਾ ਤੇ ਪੀ ਟੀ ਕਿਊ ਅਸੀਂ ਲੱਭਣਾ ਹੈ ਬਰਾਬਰ ਤਿੰਨ ਸੌ ਸੱਠ ਡਿਗਰੀ। ਸੋ ਪੀ ਟੀ ਕਿਊ ਬਰਾਬਰ ਤਿੰਨ ਸੌ ਸੱਠ ਤੇ ਇਹ ਤਿੰਨੋਂ ਕੋਣ ਜਿਹੜੇ ਨੇ ਇਹ ਸੱਜੇ ਪਾਸੇ ਚਲੇ ਜਾਣਗੇ, ਘਟਾ ਨੱਬੇ ਘਟਾ ਦਸ ਇੱਕ ਸੌ ਦਸ ਘਟਾ ਨੱਬੇ। ਸੋ ਇੱਕ ਸੌ ਦਸ ਇੱਕ ਸੌ ਨੱਬੇ ਦੋ ਸੌ ਹੋ ਗਿਆ, ਸੋ ਜਮਾ ਨੱਬੇ ਦੋ ਸੌ ਨੱਬੇ ਘਟਾ ਦੋ ਸੌ ਨੱਬੇ। ਸੋ ਤਿੰਨ ਸੌ ਸੱਠ ਚੋਂ ਜਿਹੜੇ ਦੋ ਸੌ ਨੱਬੇ ਘਟਾਇਆ ਤੇ ਸੱਤਰ ਆ ਗਿਆ। ਇਸ ਤਰ੍ਹਾਂ ਕੋਣ ਪੀ ਟੀ ਕਿਊ ਬਰਾਬਰ ਸੱਤਰ ਡਿਗਰੀ, ਐਸੀ ਸਾਡਾ ਜਵਾਬ। ਆਓ ਹੁਣ ਤੀਜਾ ਸਵਾਲ ਦੇਖੀਏ।
ਤੀਜਾ ਸਵਾਲ ਬੜਾ ਵਧੀਆ ਬੱਚਿਓ, ਇਹ ਦੂਜੇ ਸਵਾਲ ਨਾਲ ਰਲਦਾ ਮਿਲਦਾ ਹੈ, ਪਰ ਇਹ 'ਚ ਥੋੜ੍ਹਾ ਜਿਹਾ ਇੱਕ ਹੋਰ ਚੀਜ਼ ਜੋੜ ਦਿੱਤੀ ਗਈ ਹੈ। ਸੋ ਜੇਕਰ ਇੱਕ ਬਿੰਦੂ P ਤੋਂ O ਕੇਂਦਰ ਵਾਲੇ ਕਿਸੇ ਚੱਕਰ ਤੇ P A P B ਸਪਰਸ਼ ਰੇਖਾਵਾਂ ਆਪਸ ਵਿੱਚ ਅੱਸੀ ਡਿਗਰੀ ਦੇ ਕੋਣ ਤੇ ਝੁਕੀਆਂ ਹੋਣ ਤਾਂ ਕੋਣ P O A ਬਰਾਬਰ ਹੈ। ਹੁਣ ਬੱਚਿਓ, ਅਸੀਂ ਇਹ ਵਾਲਾ ਕੋਣ ਨਹੀਂ ਪਤਾ ਕਰਨਾ, ਹੁਣ ਕੋਣ P O A, ਇਹ ਵਾਲਾ P ਔਰ O ਨੂੰ ਜੋੜ ਕੇ ਇਹ ਜਿਹੜਾ ਕੋਣ ਬਣੇਗਾ ਛੋਟਾ P O A, ਇਹ ਪਤਾ ਲਗਾਉਣਾ ਹੈ। ਠੀਕ ਹੈ ਜੀ। ਸੋ ਇਹਦਾ ਜਵਾਬ ਤਾਂ ਹੈਗਾ A ਪੰਜਾਹ ਡਿਗਰੀ, ਪਰ ਦੇਖੀਏ ਇਹ ਜਵਾਬ ਸਾਨੂੰ ਕਿਵੇਂ ਮਿਲਿਆ। ਸੋ ਇਹ ਬੱਚਿਓ ਚਿੱਤਰ ਹੈਗਾ, ਚਿੱਤਰ ਮੁਤਾਬਕ ਬਿੰਦੂ P ਤੋਂ ਕੇਂਦਰ O ਵਾਲੇ ਚੱਕਰ ਤੇ P A P B ਦੋ ਸਪਰਸ਼ ਰੇਖਾਵਾਂ ਹਨ। P A P B ਦੋ ਸਪਰਸ਼ ਰੇਖਾਵਾਂ ਨੇ, O ਚੱਕਰ ਦਾ ਕੇਂਦਰ ਹੈ ਅਤੇ A P B A P B ਇਹ ਜਿਹੜਾ ਕੋਣ ਬੱਚਿਓ ਅੱਸੀ ਡਿਗਰੀ ਸਾਨੂੰ ਦਿੱਤਾ ਹੋਇਆ ਹੈ। ਅਸੀਂ ਜਾਣਦੇ ਹਾਂ ਕਿ ਚੱਕਰ ਦੇ ਕਿਸੇ ਬਿੰਦੂ ਤੇ ਸਪਰਸ਼ ਰੇਖਾ ਸਪਰਸ਼ ਬਿੰਦੂ ਤੋਂ ਜਾਣ ਵਾਲੇ ਅਰਧ ਵਿਆਸ ਤੇ ਲੰਬ ਹੁੰਦੀ ਹੈ। ਭਾਵ ਕੋਣ P A O ਬਰਾਬਰ P B O, P A O ਤੇ ਬਰਾਬਰ P B O ਬਰਾਬਰ ਨੱਬੇ ਡਿਗਰੀ। ਹੁਣ P ਅਤੇ O ਨੂੰ ਜੋੜੋ, P ਅਤੇ O ਨੂੰ ਜੋੜਤਾ। ਹੁਣ ਤ੍ਰਿਭੁਜ P A O ਅਤੇ ਤ੍ਰਿਭੁਜ P B O ਵਿੱਚ ਕੋਣ P A O ਬਰਾਬਰ P B O ਨੱਬੇ ਡਿਗਰੀ, ਇਹ ਸਿਧਾਂਤ ਦੇ ਮੁਤਾਬਕ ਇੱਥੇ ਅਸੀਂ ਸਿੱਧ ਕੀਤਾ ਹੈ, ਤੇ P O ਬਰਾਬਰ P O, P O ਬਰਾਬਰ P O ਸਾਂਝੀ ਭੁਜਾ ਤੇ A O ਬਰਾਬਰ B O, ਇਹ ਦੋਨੋਂ ਬਰਾਬਰ ਨੇ। ਕਿਉਂ? ਚੱਕਰ ਦੇ ਅਰਧ ਵਿਆਸ। ਠੀਕ ਹੈ, ਇੱਥੇ ਵਿਆਸ ਹੋ ਗਿਆ ਬੱਚਿਓ, ਬਿੰਦੀ ਆ ਗਈ ਗਲਤੀ ਦੇ ਨਾਲ ਟਾਈਪ ਕਰਨ ਲੱਗੇ, ਸੋ ਤੁਸੀਂ ਬਿੰਦੀ ਨਹੀਂ ਪਾਉਣੀ ਹੈ, ਬਿੰਦੀ ਕੱਟ ਦਿਓ। ਠੀਕ ਹੈ, ਸੋ ਇਹ ਵਿਆਸ ਹੈਗਾ, ਵਿਆਸ ਨਹੀਂ ਹੈਗਾ, ਵਿਆਸ। ਸੋ ਆਰ ਐਚ ਐਸ ਸਰਬੰਗ ਸਮਤਾ, ਆਰ ਐਚ ਐਸ ਕਿਵੇਂ ਬੱਚਿਓ? ਇਹ ਹੋ ਗਿਆ R right angle, H hypotenuse ਕਰਨ ਤੇ ਇੱਕ ਅਗਲੀ ਸਾਈਡ। ਠੀਕ ਹੈ, ਸੋ ਆਰ ਐਚ ਐਸ ਸਰਬੰਗ ਸਮਤਾ ਦੇ ਨੇਮ ਮੁਤਾਬਕ ਤ੍ਰਿਭੁਜ P A O ਸਰਬੰਗ ਸਮ ਹੈ ਤ੍ਰਿਭੁਜ P B O ਦੇ। ਆਓ ਦੇਖੀਏ ਅੱਗੇ। ਸੋ ਬੱਚਿਓ, ਇਸ ਗੱਲ ਨੂੰ ਫੇਰ ਦੁਹਰਾਤਾ ਇੱਥੇ ਲੜੀ ਜੋੜਨ ਲਈ, ਇਹ ਦੋਨੋਂ ਤ੍ਰਿਭੁਜ ਸਰਬੰਗ ਸਮ ਹੋ ਗਏ। ਸੋ ਇਸ ਕਰਕੇ ਕੋਣ A P O ਬਰਾਬਰ B P O, ਕੋਣ A P O ਬਰਾਬਰ ਕੋਣ B P O। ਕਿਉਂ? ਸਰਬੰਗ ਸਮ ਤ੍ਰਿਭੁਜਾਂ ਦੇ ਸੰਗਤ ਕੋਣ, ਤ੍ਰਿਭੁਜਾਂ ਦੇ ਸਰਬੰਗ ਸਮ ਤ੍ਰਿਭੁਜਾਂ ਦੀਆਂ ਸੰਗਤ ਭੁਜਾਵਾਂ ਤੇ ਸੰਗਤ ਕੋਣ ਬਰਾਬਰ ਹੁੰਦੇ ਹਨ। ਪਰ ਕੋਣ A P B ਬਰਾਬਰ ਅੱਸੀ ਡਿਗਰੀ ਦਿੱਤਾ ਹੋਇਆ ਹੈ ਅਤੇ ਕੋਣ A P B ਬਰਾਬਰ A P O ਜਮ੍ਹਾਂ B P O। ਸੋ ਬੱਚਿਓ, ਇਸ ਤਰ੍ਹਾਂ A P O ਕਿਹਦੇ ਬਰਾਬਰ ਹੋ ਜਾਏਗਾ? ਅੱਸੀ ਦਾ ਅੱਧਾ ਹੋ ਜਾਏਗਾ, ਕਿਉਂਕਿ ਇਹ ਅੱਸੀ ਡਿਗਰੀ ਹੈਗਾ ਤੇ ਇਹ ਦੋ ਕੋਣ ਜਿਹੜੇ ਨੇ A P B, A P O ਤੇ B P O, ਇਹ ਦੋਨੋਂ ਬਰਾਬਰ ਨੇ। ਸੋ ਇਹਦਾ ਮਤਲਬ ਇਹ ਕੀ ਹੋਇਆ ਕਿ ਇਹ ਇਹ ਦੋਨੋਂ ਕੋਣ ਇੱਕ ਦੂਜੇ ਦੇ ਬਰਾਬਰ ਨੇ ਤੇ ਕੁੱਲ ਕੋਣ ਦਾ ਅੱਧਾ ਹੋ ਜਾਏਗਾ। ਸੋ A P O ਬਰਾਬਰ ਅੱਸੀ ਬਟਾ ਦੋ ਬਰਾਬਰ ਚਾਲੀ ਡਿਗਰੀ। ਤੇ ਹੁਣ ਕੋਣ P O A ਬਰਾਬਰ O A P ਜਮ੍ਹਾਂ A P O ਬਰਾਬਰ ਇੱਕ ਸੌ ਅੱਸੀ ਡਿਗਰੀ। ਕਿਉਂ? ਤ੍ਰਿਭੁਜ ਕੋਣ ਜੋੜ ਗੁਣ, ਇਹ ਜਿਹੜਾ ਤ੍ਰਿਭੁਜ ਹੈ P O A, ਕੋਈ ਵੀ ਤ੍ਰਿਭੁਜ ਲੈ ਲਓ, ਤਿੰਨਾਂ ਕੋਣਾਂ ਦਾ ਜੋੜ ਬਰਾਬਰ ਹੁੰਦਾ ਹੈ। ਸੋ P O A P O A ਲਿਖ ਦਿੱਤਾ, O A P ਨੱਬੇ ਡਿਗਰੀ ਤੇ A P O ਚਾਲੀ ਡਿਗਰੀ, ਇੱਥੇ ਅਸੀਂ ਪਤਾ ਲਗਾਇਆ, ਬਰਾਬਰ ਇੱਕ ਸੌ ਅੱਸੀ ਡਿਗਰੀ। ਸੋ ਜਾਂ P O A ਬਰਾਬਰ ਇੱਕ ਸੌ ਅੱਸੀ ਘਟਾ ਨੱਬੇ ਘਟਾ ਚਾਲੀ, ਨੱਬੇ ਚਾਲੀ ਕਿੰਨਾ ਹੋ ਗਿਆ? ਇੱਕ ਸੌ ਤੀਹ, ਇੱਕ ਸੌ ਅੱਸੀ ਘਟਾ ਇੱਕ ਸੌ ਤੀਹ, ਇਸ ਤਰ੍ਹਾਂ P O A ਬਰਾਬਰ ਪੰਜਾਹ ਡਿਗਰੀ। ਸੋ ਇਹ ਸਾਡਾ ਜਵਾਬ ਬੱਚਿਓ ਇਹ ਹੈਗਾ ਪੰਜਾਹ ਡਿਗਰੀ। ਪੰਜਾਹ ਔਰ ਨੱਬੇ ਕਿੰਨਾ ਹੋ ਗਿਆ? ਇੱਕ ਸੌ ਚਾਲੀ, ਇੱਕ ਸੌ ਚਾਲੀ ਔਰ ਚਾਲੀ ਇੱਕ ਸੌ ਅੱਸੀ। ਸੋ ਗੱਲ ਠੀਕ ਬੈਠਦੀ ਹੈ। ਸੋ ਇਹ ਸਾਡਾ ਜਵਾਬ ਹੈਗਾ ਕੋਣ P O A ਬਰਾਬਰ ਪੰਜਾਹ ਡਿਗਰੀ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਸ ਅਭਿਆਸ ਦੇ ਪਹਿਲੇ ਤਿੰਨ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।